ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇਣ ਦੀ ਮੁਹਿੰਮ ਜਿਹੜੀ ਹੈ ਵੱਖ-ਵੱਖ ਵਿਭਾਗਾਂ ਦੇ ਵਿੱਚ ਉਹ ਚੱਲ ਰਹੀ ਹੈ। ਕੱਲ੍ਹ ਵੀ ਮੈਂ ਪੰਜ ਸੌ ਵੀਹ ਦੇ ਕਰੀਬ ਵੱਖ-ਵੱਖ ਵਿਭਾਗਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇ ਕੇ ਹਟਿਆ। ਅੱਜ ਇੱਥੇ ਚਾਰ ਸੌ ਇਕਾਹਠ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ 'ਚੋਂ ਸਾਢੇ ਚਾਰ ਸੌ ਹੈੱਡ ਕਾਂਸਟੇਬਲ ਇਨਵੈਸਟੀਗੇਸ਼ਨ ਕੇਡਰ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਭਰਤੀ ਹੋਏ ਨੇ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਔਰ ਇਹ ਨੌਕਰੀਆਂ ਦੇਣ ਦਾ ਸਿਲਸਿਲਾ ਮੁਸਲਸਲ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂਗਾ, ਕਿਉਂਕਿ ਜਦੋਂ ਇੱਥੇ ਹੀ ਰੋਜ਼ਗਾਰ ਮਿਲੂਗਾ, ਇੱਥੇ ਹੀ ਬੱਚੇ ਜਿਹੜੇ ਨੇ ਕੰਮ ਕਰਨਗੇ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ 'ਚ, ਇੱਥੇ ਹੀ ਉਹਨਾਂ ਦੀਆਂ ਦੀਵਾਲੀਆਂ ਲੋਹੜੀਆਂ ਹੋਣਗੀਆਂ, ਤਾਂ ਉਹ ਵਿਦੇਸ਼ਾਂ ਵੱਲ ਭੱਜਣ ਤੋਂ ਵੀ ਗੁਰੇਜ਼ ਕਰਨਗੇ, ਨਾਲ ਬੁਰੀ ਸੰਗਤ ਤੋਂ ਜਾਂ ਨਸ਼ਿਆਂ ਤੋਂ ਬਚਣਗੇ। ਜਦੋਂ ਕੰਮ ਹੀ ਮਿਲ ਗਿਆ, ਜਦੋਂ ਇੱਕ ਰੋਜ਼ਗਾਰ ਮਿਲ ਗਿਆ, ਤਾਂ ਉਹ ਧਿਆਨ ਸਾਰਾ ਜਿਹੜਾ ਉਸ ਰੋਜ਼ਗਾਰ ਵੱਲ ਤਾਂ ਉਸ ਰੋਜ਼ਗਾਰ ਤੋਂ ਉੱਪਰ ਤਰੱਕੀ ਕਰਨ ਵੱਲ ਚਲਾ ਜਾਂਦਾ। ਸੋ ਬੜੀ ਖੁਸ਼ੀ ਹੈ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੰਨੀਆਂ ਵੀ ਨੌਕਰੀਆਂ ਕਲੀਅਰ ਹੁੰਦੀਆਂ ਨੇ ਮਾਨਯੋਗ ਹਾਈ ਕੋਰਟ ਵੱਲੋਂ, ਤਾਂ ਕਿ ਕੋਈ ਕੋਰਟ ਦਾ ਕੋਈ ਪੀ I L ਜਾਂ ਕੋਈ ਇਸ ਤਰ੍ਹਾਂ ਦਾ ਅੜਿੱਚਾ ਅੜਿੱਕਾ ਨਾ ਹੋਵੇ। ਅਸੀਂ ਇੱਦਾਂ ਨਹੀਂ ਕਰਦੇ ਕਿ ਮੈਂ ਅੱਜ ਪੰਜ ਹਜ਼ਾਰ ਮੁੰਡੇ ਕੁੜੀਆਂ ਨੂੰ ਬੁਲਾ ਲਾਂ ਜੀ, ਨੌਕਰੀਆਂ ਦੇਤੀਆਂ, ਅਤੇ ਬਾਅਦ 'ਚੋਂ ਉਹਨਾਂ 'ਚੋਂ ਦੋ ਤਿੰਨ ਹਜ਼ਾਰ ਅਗਲੇ ਦਿਨ ਕੋਰਟਾਂ 'ਚ ਫਿਰਦਾ ਹੋਵੇ ਧੱਕੇ ਖਾਂਦਾ, ਕਿਸੇ ਨੇ ਪੀ I L ਪਾਤੀ ਜਾਊ। ਅਸੀਂ ਬਿਲਕੁਲ ਕਲੀਅਰ ਕਰਕੇ, ਲੀਗਲ ਜਿਹੜਾ ਪਾਸਾ ਹੈ ਕਲੀਅਰ ਕਰਕੇ ਹੀ ਨੌਕਰੀਆਂ ਜਿਹੜੀਆਂ ਨੇ ਉਹਨਾਂ ਨੂੰ ਹਰੀ ਝੰਡੀ ਦਿੰਦੇ ਹਾਂ।
मान साहब, आपने
ਮਾਨ ਸਾਹਿਬ, ਗੈਂਗਸਟਰਾਂ ਤੇ
सीएम साहब, अलायंस
मान साहब उस उस
ਕੰਮ ਕੀਤਾ ਸ਼ੁਰੂ
के ऊपर सर,
दिन आपने तेरह जीरो की बात की थी,
ਕੀਤਾ ਤਾਂ ਧਮਕੀਆਂ।
ਹੈ ਜੀ।
उस दिन आपने तेरह जीरो की बात की थी, अलायंस की बात चल रही है, तो आप अभी भी तेरह जीरो को मान रहे हैं आम आदमी पार्टी के पक्ष में?
हाँ जी, हाँ जी, हाँ जी। पूरे देश का पंजाब बनेगा हीरो। इस बार लोकसभा में आम आदमी पार्टी पंजाब में तेरह जीरो, तेरह की तेरह जीतेंगे जी।
ਮਾਨ ਸਾਹਿਬ, ਗੈਂਗਸਟਰ ਤੇ ਕੰਮ ਸ਼ੁਰੂ ਕੀਤਾ ਤਾਂ
तो पंजाब में कोई भी अलायंस नहीं है। सीएम साहब,
पंजाब में अलायंस होगा?
ਵਿਦੇਸ਼ਾਂ ਤੋਂ ਧਮਕੀਆਂ ਆਉਣ ਲੱਗੀਆਂ, ਛੱਬੀ ਜਨਵਰੀ ਨੂੰ ਜਾਨ ਤੋਂ ਮਾਰਨ ਦੀਆਂ ਤੁਹਾਨੂੰ ਵੀ ਦਿੱਤੀਆਂ, ਡੀਜੀਪੀ ਸਾਹਿਬ ਨੂੰ ਵੀ ਦਿੱਤੀਆਂ।
ਕੋਈ ਗੱਲ ਨਹੀਂ ਜੀ, ਜਦੋਂ ਅਸੀਂ ਕੋਈ ਜੌਬ ਕਰ ਰਹੇ ਹਾਂ, ਜਦੋਂ ਅਸੀਂ ਸਾਢੇ ਤਿੰਨ ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਵਾਂ ਦੇ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ 'ਚ ਦੇ ਰਹੇ ਹਾਂ, ਜਾਂ ਉਹ ਜੇ ਅੱਗਿਓਂ ਕੋਈ ਬਾਊਂਸ ਬੈਕ ਕਰਦੇ ਨੇ ਤਾਂ ਉਹਨਾਂ ਨੂੰ ਗੋਲੀਆਂ ਵੀ ਲੱਗ ਰਹੀਆਂ ਨੇ, ਜ਼ਖਮੀ ਵੀ ਹੋ ਰਹੇ ਨੇ ਔਰ ਕਈ ਤਾਂ ਮਾਰੇ ਵੀ ਗਏ ਨੇ, ਤਾਂ ਫਿਰ ਕੋਈ ਗੱਲ ਨਹੀਂ, ਇਹ ਤਾਂ ਫਿਰ ਆਉਣਗੇ ਹੀ, ਕੋਈ ਗੱਲ ਨਹੀਂ। ਅਸੀਂ ਤਾਂ ਅਸੀਂ
सीएम साहब, पंजाब
साहब, are you
Punjab ਦੇ ਸਾਢੇ ਤਿੰਨ
में अलायंस होगा?
ruling sir you
crore ਲੋਕਾਂ ਦੇ ਕਸਟੋਡੀਅਨ ਹਾਂ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਸੁੱਖ ਸੁੱਖ ਚੈਨ ਉਹਨਾਂ ਦਾ ਬਹਾਲ ਰੱਖਣਾ, ਇਹ ਸਾਡਾ ਫਰਜ਼ ਹੈ।
सीएम साहब, पंजाब में अलायंस।
ਸੋ ਅਸੀਂ ਆਪਣੀ ਪੁਲਿਸ ਨੂੰ ਵੀ ਅਪਡੇਟ ਰੱਖਦੇ ਹਾਂ ਤਾਂ ਕਿਉਂਕਿ ਸਾਢੇ ਪੰਜ ਸੌ ਕਿਲੋਮੀਟਰ ਦੇ ਲਗਭਗ ਪੰਜ ਸੌ ਬੱਤੀ ਕਿਲੋਮੀਟਰ ਸਾਡਾ ਜਿਹੜਾ ਬਾਰਡਰ ਹੈ ਉਹ ਪਾਕਿਸਤਾਨ ਨਾਲ ਲੱਗਦਾ। ਸੋ ਸਾਨੂੰ ਇੰਟਰਨਲ ਸਿਕਿਉਰਿਟੀ ਦੇ ਨਾਲ ਨਾਲ ਸਾਨੂੰ ਬਾਹਰੋਂ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਵੀ ਸਾਨੂੰ ਬਹੁਤ ਸਾਰਾ ਧਿਆਨ ਦੇਣਾ ਪੈਂਦਾ ਔਰ ਬੀ ਐਸ ਐਫ ਨਾਲ ਮਿਲ ਕੇ ਕੰਮ ਕਰਦੇ ਹਾਂ।
मान साहब, two issues.
ਮਾਨ ਸਾਹਿਬ, ਲਗਾਤਾਰ Bharat ਤੋਂ ਬਾਹਰ ਤੋਂ ਜਿਹੜੀਆਂ ਗਤੀਵਿਧੀਆਂ ਆ ਰਹੀਆਂ ਨੇ, ਜਿੱਦਾਂ ਜੋ ਜੋ- ਜੋ ਧਮਕੀ ਤੁਹਾਨੂੰ ਆਈ, ਉਹ ਵੀ ਭਾਰਤ ਤੋਂ ਬਾਹਰ ਆਈ।
Are you ruling out are you ruling out alliance with the Congress party, sir?
ਗੈਂਗਸਟਰਸ ਵੀ ਭਾਰਤ ਤੋਂ ਬਾਹਰ ਬਹਿ ਕੇ ਜਿਹੜੇ
ਦੇਖੋ ਜੀ, ਕਈ ਦੇਸ਼ ਇਹੋ ਜਿਹੇ ਨੇ ਜਿੱਥੇ ਉਹਨਾਂ ਉਹਨਾਂ ਨੇ ਪਨਾਹ ਲਈ ਹੋਈ ਹੈ, ਉਹਨਾਂ ਨੇ ਉਹਨਾਂ ਉਹਨਾਂ ਮੁਲਕਾਂ ਦਾ ਵੀ ਜਿਹੜਾ ਉੱਥੇ ਰਹਿਣਾ ਦੁੱਭਰ ਕਰਤਾ। ਸੋ ਇਸ ਕਰਕੇ
Maan Sahib,
पंजाब में अलायंस होएगा कि नहीं?
ਅਸੀਂ ਤਾਂ ਚਾਹੁੰਦੇ ਹਾਂ ਕਿ ਜੇ ਜਿਹੜੇ ਵੀ ਮੁਲਕ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਅਨਸਰ ਹੈਗੇ ਨੇ, ਜਾਂ ਤਾਂ ਉਹਨਾਂ ਦੀਆਂ ਸਰਕਾਰਾਂ ਉੱਥੇ ਹੀ ਉਹਨਾਂ ਨੂੰ ਰੋਕਣ, ਜਾਂ ਫਿਰ ਜੋ ਭਾਰਤ ਸਰਕਾਰ ਦੀ ਨੀਤੀ ਹੈ, ਵਿਦੇਸ਼ ਸਰਕਾਰ ਨੀਤੀ ਹੈ ਕਿ ਜਿਵੇਂ ਸਾਡੇ ਵੀ ਕਈ ਮੋਸਟ ਵਾਂਟਡ ਜਿਹੜੇ ਨੇ ਉਹ ਵਿਦੇਸ਼ਾਂ 'ਚ ਰਹਿੰਦੇ ਨੇ, ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਇੰਟਰਨੈਸ਼ਨਲ ਮਾਮਲਾ, ਸਾਨੂੰ ਫਿਰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੇ ਹੋਮ ਅਫੇਅਰ ਨਾਲ ਗੱਲਬਾਤ ਕਰਕੇ ਜਿਹੜਾ ਕਰਨਾ ਪੈਂਦਾ ਸੀ, ਉਹਨਾਂ ਨਾਲ ਇਨ ਟੱਚ ਆ ਲਗਾਤਾਰ।
C M Sahib, Punjab में Alliance होएगा कि नहीं?
Maan Sahib, are you ruling out any alliance? You
Punjab में ਅਲਾਇੰਸ ਹੋਗਾ ਕਿ
ਹਾਂਜੀ
are ruling out alliance.
ਨਹੀਂ? ਦਾ ਰੋਜ਼ ਦਾ ਕਰਜ਼ਾ ਕਹਿੰਦੇ ਪੰਜਾਬ ਤੇ ਪੈ ਰਿਹਾ।
You are ruling out, out alliance.
ਹਾਂਜੀ।
Navjot Singh Sidhu ਦਾ ਕਹਿਣਾ ਕਿ ਅੱਸੀ ਕਰੋੜ ਦਾ ਕਰਜ਼ਾ ਹਰ ਰੋਜ਼ ਪੰਜਾਬ ਤੇ ਪੈ ਰਿਹਾ।
ਨਵਜੋਤ ਸਿੰਘ ਸਿੱਧੂ ਜਦੋਂ ਮੰਤਰੀ ਸੀ ਉਦੋਂ ਤਾਂ ਕੁਝ ਕੀਤਾ ਨਹੀਂ। ਨਵਜੋਤ ਸਿੰਘ ਸਿੱਧੂ ਨੂੰ ਜੋ ਬਿਜਲੀ ਮੰਤਰਾਲਾ ਦੇ ਦਿੱਤਾ ਸੀ ਉਦੋਂ ਉਹਨਾਂ ਨੇ ਲਿਆ ਨਹੀਂ। ਹੁਣ ਜੇ ਅਸੀਂ ਹਜ਼ਾਰ ਇੱਕ ਹਜ਼ਾਰ ਅੱਸੀ ਕਰੋੜ ਦਾ ਅਸੀਂ ਥਰਮਲ ਪਲਾਂਟ ਖਰੀਦ ਲਿਆ ਤਾਂ ਉਹ ਕਹਿੰਦੇ ਛੇ ਹਜ਼ਾਰ ਕਰੋੜ ਦਾ ਪਤਾ ਨਹੀਂ ਕਿੱਥੋਂ ਹੋਰ ਦੇਣਾ। ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ, ਵਾਈ ਪੀ ਐਸ 'ਚ ਪੜ੍ਹੇ ਹੋਏ ਨੇ ਉਹ, ਬੜੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ, ਕਿਰਪਾ ਕਰਕੇ ਅੰਕੜੇ ਪੂਰੇ ਲੈ ਕੇ ਆਇਆ ਕਰੋ। Little knowledge is too dangerous, ਜੇ ਪੰਜਾਬੀ 'ਚ ਕਹਾਂ ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ।
Congress,
C M Sahib, please.